ਉਮੀਦਵਾਰ ਸਾਡੇ ਨਾਲ Sukhjinder ਸਿੰਘ Randhawa ਜੀ ਮੌਜੂਦ ਨੇ, ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਕਿਵੇਂ ਉਹਨਾਂ ਦੀ ਕੰਪੇਨਿੰਗ ਚੱਲ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ Dainik Savera ਤੁਹਾਡਾ। ਸਰ, ਕਿਵੇਂ ਦੀ ਕੰਪੇਨਿੰਗ ਜਿਹੜੀ ਕਿ ਆਪਣੀ ਲੋਕ ਸਭਾ ਹਲਕੇ ਦੇ ਵਿੱਚ?
ਤੁਹਾਡੇ ਸਾਹਮਣੇ ਜਿਹੜੀ ਕੰਪੇਨ ਸਾਡੀ ਪੂਰੀ ਚੱਲ ਰਹੀ ਹੈ, ਕੱਲ੍ਹ ਵੀ ਚੱਲੀ, ਪਰਸੋਂ ਵੀ ਚੱਲੀ ਹੈ,
ਲਗਾਤਾਰ ਸਰ ਕਾਫੀ ਲਗਾਤਾਰ ਕਾਫੀ ਮੁੱਦੇ ਜਿਹੜੇ ਸਾਹਮਣੇ ਆ ਰਹੇ ਨੇ।
ਲਗਾਤਾਰ ਸਾਡੀ ਜਿਹੜੀ ਚੱਲ।
ਪਿਛਲੇ ਦਿਨੀ Covishield ਨੂੰ ਲੈ ਕੇ ਜਿਹੜਾ ਕਿ ਵੱਡਾ ਘੁਟਾਲਾ ਜਿਹੜਾ ਸਾਹਮਣੇ ਆਇਆ, ਕਪੜਾ ਸਾਹਮਣੇ ਆਇਆ।
Covishield ਨੂੰ ਵੇਖੋ ਕਿ ਇਹ ਤੇ ਜਿਹੜਾ ਤੁਸੀਂ ਮੈਂ ਅੱਜ ਤੁਹਾਡਾ ਅੱਜ ਫਰੀਡਮ ਡੇ ਵੀ ਹੈ, ਪ੍ਰੈਸ ਫਰੀਡਮ ਡੇ, ਉਹਦੇ 'ਚ ਅੱਜ ਸਾਰੀ ਪ੍ਰੈਸ ਨੂੰ ਇਹਦੇ ਤੇ ਖੜੇ ਹੋ ਜਾਣਾ ਚਾਹੀਦਾ ਕਿ ਇਹ ਜਿਹੜਾ ਇਲੈਕਟਰਲ ਬੌਂਡ Covishield ਤੇ ਆਇਆ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਇਹੋ ਜਿਹਾ ਧਮਾਕਾ ਹੋਣਾ ਚਾਹੀਦਾ ਕਿ ਜਿਹੜੀਆਂ ਜਾਨਾਂ ਜਾਂਦੀਆਂ ਨੇ ਪਿੰਡਾਂ ਦੇ ਵਿੱਚ, ਜਿਹੜੇ ਪਿੰਡ 'ਚ ਕਦੀ 2-2 ਸਾਲ ਤੱਕ ਤਿੰਨ ਤਿੰਨ ਮੌਤਾਂ ਨਹੀਂ ਹੋਈਆਂ, ਉੱਥੇ ਇੱਕ ਇੱਕ ਸਾਲ 'ਚ 15-15 ਮੌਤਾਂ ਹੋ ਗਈਆਂ।
ਦੋ
ਤੇ ਇਹਨਾਂ ਚੀਜ਼ਾਂ ਦੀ ਇਨਕੁਆਇਰੀ ਕਰਾਂਗੇ ਔਰ ਦੱਸਾਂਗੇ ਹਿੰਦੁਸਤਾਨ ਦੇ ਲੋਕਾਂ ਨੂੰ ਕਿ ਇਹ ਜਿਹੜੀਆਂ ਦਵਾਈਆਂ ਸੀ, ਜਿਹੜੀ ਵੈਕਸੀਨ ਸੀਗੀ, ਉਸ ਕੰਪਨੀ ਕੋਲੋਂ ਇਲੈਕਟਰਲ ਬੌਂਡ ਉਹਨਾਂ ਕੋਲ ਚੰਦਾ ਲੈਣਾ ਬੜਾ ਵੱਡਾ ਦੇਸ਼ ਧਰੋਹੀ ਦਾ ਗੱਲ ਸੀ।
ਪਰ Covishield ਲਈ ਲੋਕਾਂ ਨੂੰ ਵਾਰ-ਵਾਰ ਪ੍ਰੇਰਿਤ ਕੀਤਾ ਗਿਆ ਪ੍ਰਧਾਨ ਮੰਤਰੀ ਵੱਲੋਂ।
ਜਦ ਤੱਕ ਪ੍ਰੇਰਿਤ ਨਹੀਂ ਕੀਤਾ ਗਿਆ, ਕਿਹਾ ਗਿਆ ਕਿ ਤੈਨੂੰ ਹਵਾਈ ਜਹਾਜ਼ 'ਚ ਨਹੀਂ ਚੜ੍ਹਨ ਦੇਣਾ, ਤੈਨੂੰ ਦਫ਼ਤਰ ਦੇ ਵਿੱਚ ਐਂਟਰੀ ਨਹੀਂ ਕਰਨ ਦੇਣੀ ਫੋਰਸੀਬਲੀ।
ਫੋਰਸੀਬਲੀ।
ਤੇ ਇਹੋ ਜਿਹੇ ਕਾਨੂੰਨ ਬਣਾ ਦਿੱਤੇ ਕਿ ਅਸੀਂ ਜੇ ਹਵਾਈ ਜਹਾਜ਼ 'ਚ ਜਾਣਾ ਤਾਂ ਕੋ ਹੋਣਾ ਚਾਹੀਦਾ ਕਿ Covishield ਲਵਾਈ ਕਿ ਨਹੀਂ ਲਵਾਈ। ਤੇ ਜੇ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦਾ ਬੜੀ ਡੂੰਘੀ ਕਨਸਪੀਰੇਸੀ ਦੇ ਹਿਸਾਬ ਦੇ ਨਾਲ ਇਹਨਾਂ ਨੇ ਇਕੱਲਾ 60 ਕਰੋੜ ਨਹੀਂ, ਇਹਦੇ 'ਚ ਬਹੁਤ ਕਰੋੜਾਂ, ਹਜ਼ਾਰਾਂ ਕਰੋੜਾਂ ਦਾ ਘਪਲਾ ਨਿਕਲ ਗਿਆ।
ਜੇਕਰ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕੀ ਹਾਲਾਤ ਨੇ ਇਸ ਸਮੇਂ?
ਨਹੀਂ, ਮੇਰੀ ਗੱਲ ਸੁਣ, ਜੋ ਪੰਜਾਬ ਦੇ ਲਾਅ ਐਂਡ ਆਰਡਰ ਦੇ ਹਾਲਾਤ ਨੇ ਕਿ ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਐਕਸਟੋਰਸ਼ਨ ਹੋ ਰਹੀਆਂ, ਗੈਂਗਸਟਰ ਘੁੰਮ ਰਹੇ ਨੇ, ਜਿਹੜੀਆਂ ਜੇਲ੍ਹਾਂ ਨੇ ਉਹ ਅਖਾੜਾ ਬਣੀਆਂ ਨੇ, ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਹੋ ਰਹੀਆਂ ਨੇ, ਤੇ ਇਹਦੇ ਤੋਂ ਬਾਅਦ ਹੋਰ ਕੀ ਹੋ ਸਕਦਾ? ਲਾਅ ਐਂਡ ਆਰਡਰ ਦੁਬਾਰਾ ਪੈਦਾ ਕੀਤਾ ਜਾਵੇ।
ਠੀਕ ਹੈ ਸਰ, ਧੰਨਵਾਦ। ਉਹ Gurdaspur ਲੋਕ ਸਭਾ ਤੋਂ ਉਮੀਦਵਾਰ Sukhjinder ਸਿੰਘ Randhawa ਜੀ, ਜਿਨ੍ਹਾਂ ਨਾਲ ਸਾਰੀ ਬੜੇ ਵਧੀਆ ਤਰੀਕੇ ਦੇ ਨਾਲ ਸਾਡੀ ਗੱਲਬਾਤ ਹੋਈ। ਇਸੇ ਤਰ੍ਹਾਂ ਦੇਖਦੇ ਰਹੋ Dainik Savera ਟੀਵੀ। ਉਮੀਦਵਾਰ ਸਾਡੇ ਨਾਲ Sukhjinder ਸਿੰਘ Randhawa ਜੀ ਮੌਜੂਦ ਨੇ, ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਕਿਵੇਂ ਉਹਨਾਂ ਦੀ ਕੰਪੇਨਿੰਗ ਚੱਲ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ Dainik Savera ਤੁਹਾਡਾ। ਸਰ, ਕਿਵੇਂ ਦੀ ਕੰਪੇਨਿੰਗ ਜਿਹੜੀ ਕਿ ਆਪਣੀ ਲੋਕ ਸਭਾ ਹਲਕੇ ਦੇ ਵਿੱਚ?
ਤੁਹਾਡੇ ਸਾਹਮਣੇ ਜਿਹੜੀ ਕੰਪੇਨ ਸਾਡੀ ਪੂਰੀ ਚੱਲ ਰਹੀ ਹੈ, ਕੱਲ੍ਹ ਵੀ ਚੱਲੀ, ਪਰਸੋਂ ਵੀ ਚੱਲੀ ਹੈ,
ਲਗਾਤਾਰ ਸਰ ਕਾਫੀ
ਲਗਾਤਾਰ ਸਾਡੀ ਜਿਹੜੀ ਚੱਲ।
ਲਗਾਤਾਰ ਕਾਫੀ ਮੁੱਦੇ ਜਿਹੜੇ ਸਾਹਮਣੇ ਆ ਰਹੇ ਨੇ। ਪਿਛਲੇ ਦਿਨੀ Covishield ਨੂੰ ਲੈ ਕੇ ਜਿਹੜਾ ਕਿ ਵੱਡਾ ਘੁਟਾਲਾ ਜਿਹੜਾ ਸਾਹਮਣੇ ਆਇਆ, ਕਪੜਾ ਸਾਹਮਣੇ ਆਇਆ।
Covishield ਨੂੰ ਵੇਖੋ ਕਿ ਇਹ ਤੇ ਜਿਹੜਾ ਤੁਸੀਂ ਮੈਂ ਅੱਜ ਤੁਹਾਡਾ ਅੱਜ ਫਰੀਡਮ ਡੇ ਵੀ ਹੈ, ਪ੍ਰੈਸ ਫਰੀਡਮ ਡੇ, ਉਹਦੇ 'ਚ ਅੱਜ ਸਾਰੀ ਪ੍ਰੈਸ ਨੂੰ ਇਹਦੇ ਤੇ ਖੜੇ ਹੋ ਜਾਣਾ ਚਾਹੀਦਾ ਕਿ ਇਹ ਜਿਹੜਾ ਇਲੈਕਟਰਲ ਬੌਂਡ Covishield ਤੇ ਆਇਆ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਇਹੋ ਜਿਹਾ ਧਮਾਕਾ ਹੋਣਾ ਚਾਹੀਦਾ ਕਿ ਜਿਹੜੀਆਂ ਜਾਨਾਂ ਜਾਂਦੀਆਂ ਨੇ ਪਿੰਡਾਂ ਦੇ ਵਿੱਚ, ਜਿਹੜੇ ਪਿੰਡ 'ਚ ਕਦੀ 2-2 ਸਾਲ ਤੱਕ ਤਿੰਨ ਤਿੰਨ ਮੌਤਾਂ ਨਹੀਂ ਹੋਈਆਂ, ਉੱਥੇ ਇੱਕ ਇੱਕ ਸਾਲ 'ਚ 15-15 ਮੌਤਾਂ ਹੋ ਗਈਆਂ।
ਦੋ
ਤੇ ਇਹਨਾਂ ਚੀਜ਼ਾਂ ਦੀ ਇਨਕੁਆਇਰੀ ਕਰਾਂਗੇ ਔਰ ਦੱਸਾਂਗੇ ਹਿੰਦੁਸਤਾਨ ਦੇ ਲੋਕਾਂ ਨੂੰ ਕਿ ਇਹ ਜਿਹੜੀਆਂ ਦਵਾਈਆਂ ਸੀ, ਜਿਹੜੀ ਵੈਕਸੀਨ ਸੀਗੀ, ਉਸ ਕੰਪਨੀ ਕੋਲੋਂ ਇਲੈਕਟਰਲ ਬੌਂਡ ਉਹਨਾਂ ਕੋਲ ਚੰਦਾ ਲੈਣਾ ਬੜਾ ਵੱਡਾ ਦੇਸ਼ ਧਰੋਹੀ ਦਾ ਗੱਲ ਸੀ।
ਪਰ Covishield ਲਈ ਲੋਕਾਂ ਨੂੰ ਵਾਰ-ਵਾਰ ਪ੍ਰੇਰਿਤ ਕੀਤਾ ਗਿਆ ਪ੍ਰਧਾਨ ਮੰਤਰੀ ਵੱਲੋਂ।
ਜਦ ਤੱਕ ਪ੍ਰੇਰਿਤ ਨਹੀਂ ਕੀਤਾ ਗਿਆ, ਕਿਹਾ ਗਿਆ ਕਿ ਤੈਨੂੰ ਹਵਾਈ ਜਹਾਜ਼ 'ਚ ਨਹੀਂ ਚੜ੍ਹਨ ਦੇਣਾ, ਤੈਨੂੰ ਦਫ਼ਤਰ ਦੇ ਵਿੱਚ ਐਂਟਰੀ ਨਹੀਂ ਕਰਨ ਦੇਣੀ ਫੋਰਸੀਬਲੀ।
ਫੋਰਸੀਬਲੀ।
ਤੇ ਇਹੋ ਜਿਹੇ ਕਾਨੂੰਨ ਬਣਾ ਦਿੱਤੇ ਕਿ ਅਸੀਂ ਜੇ ਹਵਾਈ ਜਹਾਜ਼ 'ਚ ਜਾਣਾ ਤੇ ਕੋ ਹੋਣਾ ਚਾਹੀਦਾ ਕਿ Covishield ਲਵਾਈ ਕਿ ਨਹੀਂ ਲਵਾਈ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦਾ ਬੜੀ ਡੂੰਘੀ ਕਨਸਪੀਰੇਸੀ ਦੇ ਹਿਸਾਬ ਦੇ ਨਾਲ ਇਹਨਾਂ ਨੇ ਕੱਲਾ 60 ਕਰੋੜ ਨਹੀਂ, ਇਹਦੇ 'ਚ ਬਹੁਤ ਕਰੋੜਾਂ, ਹਜ਼ਾਰਾਂ ਕਰੋੜਾਂ ਦਾ ਘਪਲਾ ਨਿਕਲ ਗਿਆ।
ਜੇਕਰ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕੀ ਹਾਲਾਤ ਨੇ ਇਸ ਸਮੇਂ?
ਨਹੀਂ, ਮੇਰੀ ਗੱਲ ਸੁਣ, ਜੋ ਪੰਜਾਬ ਦੇ ਲਾਅ ਐਂਡ ਆਰਡਰ ਦੇ ਹਾਲਾਤ ਨੇ ਕਿ ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਐਕਸਟੋਰਸ਼ਨ ਹੋ ਰਹੀਆਂ, ਗੈਂਗਸਟਰ ਘੁੰਮ ਰਹੇ ਨੇ, ਜਿਹੜੀਆਂ ਜੇਲ੍ਹਾਂ ਨੇ ਉਹ ਅਖਾੜਾ ਬਣੀਆਂ ਨੇ, ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਹੋ ਰਹੀਆਂ ਨੇ, ਤੇ ਇਹਦੇ ਤੋਂ ਬਾਅਦ ਹੋਰ ਕੀ ਹੋ ਸਕਦਾ? ਲਾਅ ਐਂਡ ਆਰਡਰ ਦੁਬਾਰਾ ਪੈਦਾ ਕੀਤਾ ਜਾਵੇ।
ਠੀਕ ਹੈ ਸਰ, ਧੰਨਵਾਦ। ਉਹ Gurdaspur ਲੋਕ ਸਭਾ ਤੋਂ ਉਮੀਦਵਾਰ ਸੁਖਜਿੰਦਰ ਸਿੰਘ Randhawa ਜੀ, ਜਿਨ੍ਹਾਂ ਨਾਲ ਸਾਡੀ ਬੜੇ ਵਧੀਆ ਤਰੀਕੇ ਦੇ ਨਾਲ ਸਾਡੀ ਗੱਲਬਾਤ ਹੋਈ। ਇਸੇ ਤਰ੍ਹਾਂ ਦੇਖਦੇ ਰਹੋ Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।